ਲਾਈਨ ਆਰਡਰ ਇੰਨਾ ਗਾ ਤਾਂ ਹੁਣ ਫਿਰ ਅਸੀਂ ਇੱਥੇ ਕਾਹਦੇ ਲਈ ਬੈਠੇ ਆ?
ਨਵਜੋਤ ਖਲਾਣਾ।
ਸਾਡਾ ਭਾਈ ਇਸ ਦੋ ਮਿੰਟ ਦੇ ਵਿੱਚ ਮਾਰ ਕੇ ਉਹ ਚਲੇ ਗਏ।
ਹੁਣ ਤੁਸੀਂ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਮੰਗ ਅਸੀਂ ਤਾਂ ਇਹ ਮੰਗ ਕਰਦੇ ਆ ਵੀ ਲਾਭ ਸਿੰਘ ਉਗੋਕੇ ਜਿਹੜਾ ਐਮਐਲਏ, ਮੈਨੂੰ ਮੈਨੂੰ ਸ਼ੱਕ ਆ ਯਾਰ, ਹੋਰ ਕੋਈ ਕਹੇ ਨਾ ਕਹੇ, ਮੈਂ ਬਿਆਨ ਦਿੰਨਾ, ਮੈਨੂੰ ਸ਼ੱਕ ਆ, ਮੈਨੂੰ ਲਾਭ ਸਿੰਘ ਉਗੋ ਦੇ ਉੱਤੇ ਸ਼ੱਕ ਆ।
ਹੂੰ ਹੂੰ
ਇਹਦੀ ਛਾਣਬੀਣ ਕਰੋ, ਲਾਭ ਸਿੰਘ ਉਗੋਕੇ ਦੀ ਛਾਣਬੀਣ ਕਰੋ, ਤਹਿਕੀਕਾਤ ਕਰੋ।
ਜੀ।
ਮੈਨੂੰ ਸ਼ੱਕ ਆ ਇਹਨੇ ਮਰਵਾਇਆ ਦੁੱਕੀ ਦੇ ਬੰਦੇ ਨੂੰ ਪੈਸੇ ਦੇ ਕੇ, ਇਹਦਾ ਪੂਰਾ ਹੱਥ ਹੋ ਸਕਦਾ ਹੈਗਾ। ਪੂਰੀ ਛਾਣਬੀਣ ਆ ਜਿਹੜੀ ਉਹ ਹੋਣੀ ਚਾਹੀਦੀ ਆ। ਸਾਡੇ ਭਰਾ ਨੂੰ ਦਿਨ ਦਿਹਾੜੇ, ਜਿਹਦੇ ਨਾਲ ਇੰਨਾ ਸਮਾਂ ਬਿਤਾਇਆ, ਸਾਡੇ ਨਾਲ ਔਖੇ ਸਮੇਂ ਖੜਿਆ, ਮਾੜੇ ਸਮੇਂ ਖੜਿਆ, ਇੱਕ ਦੂਜੇ ਨਾਲ ਇੰਨਾ ਪਿਆਰ ਸਾਡਾ, ਉਹ ਸਰਪੰਚ ਇਸ ਪਿੰਡ ਦਾ ਜਿਹੜਾ ਪਿੰਡ ਦੀਆਂ ਵੋਟਾਂ ਨਾਲ ਜਿੱਤਿਆ ਹੋਵੇ।
ਇਹ ਇੱਥੇ ਜਦੋਂ ਸੀਐਮ ਸਾਹਿਬ ਆਉਂਦੇ ਆ ਤਾਂ ਪ- ਉਹ ਪੰਚਾਇਤ ਘਰ ਦੀ ਵੀ ਤਾਰੀਫ ਕਰਕੇ ਜਾਂਦੇ ਆ ਕਿ ਬਹੁਤ ਸੋਹਣਾ, ਇਦਾਂ ਦੇ ਕਿਉਂਕਿ ਚੰਗੇ ਕੰਮ ਕੀਤੇ ਤਾਂ ਇਸੇ ਸਰਪੰਚ ਦੀ ਤਾਰੀਫ ਕਰਕੇ ਗਏ ਸੀ।
ਉਹਨਾਂ ਨੇ ਬਣਾਇਆ ਵੀਰੇ, ਉਹਨਾਂ ਨੇ ਬਣਾਇਆ।
ਉਦੋਂ ਮੈਂਬਰ ਪਾਰਲੀਮੈਂਟ ਹੁੰਦਾ ਸੀ ਇਹ।
ਸਰਪੰਚ ਦੀ ਤਾਰੀਫ ਕਰਕੇ ਗਏ ਆ, ਉਹ ਤਾਂ ਗੱਲਾਂ ਮੈਂ ਮੰਨਦਾ ਵੀ ਤਾਰੀਫ, ਕਿਉਂਕਿ ਤਾਰੀਫ ਦੇ ਕਾਬਲ ਸੀ ਉਹ ਬੰਦਾ।
ਹੂੰ
ਠੀਕ ਹੈ, ਕੰਮ ਕੀਤੇ ਆ ਪਿੰਡ ਦੇ, ਤਾਰੀਫ ਦੇ ਕਾਬਲ ਸੀ। ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਨਾਲ ਤੁਰਿਆ, ਪਿੰਡ ਦੇ ਲਈ ਬਹੁਤ ਕਾਰਜ ਕੀਤੇ।
ਹੂੰ
ਜਿੱਥੇ ਹੱਕ ਸੱਚ ਦੀ ਗੱਲ ਕਰਨ ਵਾਲੀ ਸੀ ਉੱਥੇ ਉਹਨਾਂ ਨੇ ਠੋਕ ਕੇ ਕੀਤੀ, ਪੂਰੇ ਐਕਟਿਵ ਸੀ। ਜਿਵੇਂ ਪਹਿਲਾਂ ਸੱਚ ਦੇ ਰਾਹ ਤੇ ਜਦੋਂ ਆਪਾਂ ਤੁਰਾਂਗੇ ਨਾ, ਜਾਂ ਤਾਂ ਸਾਡਾ ਐਕਸੀਡੈਂਟ ਬਣਾ ਦਿੱਤਾ ਜਾਂਦਾ ਜਾਂ ਇਹੋ ਜਿਹੇ ਨਸ਼ੇੜੀਆਂ ਨੂੰ ਚਾਰ ਪੈਸੇ ਦੇ ਕੇ ਕਤਲ ਕਰਵਾ ਦਿੱਤੇ ਜਾਂਦੇ ਆ।
ਹੂੰ
ਠੀਕ ਹੈ, ਹੁਣ ਜਿਹੜਾ ਇਹਦੇ ਨਾਲ ਉਹ ਬੰਦਾ ਰਹਿੰਦਾ ਸੀ, ਪਿੰਡ ਵਾਲਿਆਂ ਦੇ ਦੱਸਣ ਮੁਤਾਬਕ ਉਹ ਕਹਿੰਦੇ ਵੀ ਚੌਵੀ ਘੰਟੇ ਨਾਲ ਹੁੰਦਾ ਸੀਗਾ ਜਿਹਨੇ ਗੋਲੀ ਮਾਰੀ ਆ, ਵੀ ਨਾਲ ਹੁੰਦਾ ਸੀ,
ਜਿਹਨੇ ਗੋਲੀ ਮਾਰੀ ਆ।
ਰਹਿੰਦਾ ਸੀ, ਨਾਲ ਹੀ ਜਮਾ ਮਲੰਗ ਬੰਦਾ ਸੀ ਉਹ।
ਨਾਲ ਨਾਲ ਰਹਿੰਦਾ ਹੁੰਦਾ ਸੀਗਾ ਕਹਿੰਦੇ ਹਨਾ। ਤੇ ਹੁਣ ਇੱਕਦਮ ਬਾਈ ਦਾ, ਸਰਪੰਚ ਸਾਹਿਬ ਦਾ ਅਸਲਾ ਜ਼ਬਤ ਕਰ ਲਿਆ ਜਾਂਦਾਗਾ, ਝੂਠੇ ਪਰਚੇ ਪਾ ਦਿੱਤੇ ਜਾਂਦੇ ਆ।
ਹੂੰ
ਤੇ ਇੱਕਦਮ ਜਿਹੜਾ ਬੰਦਾ ਨਾਲ ਰਹਿੰਦਾ ਉਹ ਤਾਂ ਹੁਣ ਕਿਸੇ ਸ਼ਹਿ ਹੀ ਹੋਈ ਆ ਇਹ ਗੱਲ। ਉਹ ਨਸ਼ੇੜੀ ਬੰਦਾ, ਠੀਕ ਹੈ, ਉਹ ਆਏ ਆਪਦੇ ਆਪ ਉਹ ਯਾਰ ਕਿਵੇਂ ਗੋਲੀ ਮਾਰ ਦੂ? ਉਹ ਕਿਸੇ ਦੀ ਸ਼ਹਿ ਹੀ ਹੋਇਆ, ਗੋਲੀ ਮਾਰ ਕੇ ਬੰਦਾ ਲਾਈਵ ਕਿਵੇਂ ਹੋ ਜੂ ਯਾਰ ਪਿੰਡ 'ਚ ਜਾਂਦਾ? ਮੈਂ ਤਾਂ ਸਮਝ ਨਹੀਂ ਹੋਈ, ਲਾਈਵ ਵੀ ਹੋਇਆ ਉਹ ਬੰਦਾ।
ਤੁਹਾਨੂੰ ਲੱਗਦਾ ਕਿ ਉਹਦੇ ਪਿੱਛੇ ਕੋਈ ਸਾਜ਼ਿਸ਼ ਆ ਕਿਸੇ ਨੇ?
ਨਹੀਂ, ਸਾਜ਼ਿਸ਼ ਆ ਜੀ, ਬਹੁਤ ਵੱਡੀ ਸਾਜ਼ਿਸ਼ ਆ। ਤੇ ਜਿੰਨਾ ਚਿਰ ਕਾਰਵਾਈ ਨਹੀਂ ਹੁੰਦੀ, ਠੀਕ ਆ, ਇਹ ਫਿਰ ਇੱਥੋਂ ਹੁਣ ਧਰਨਾ ਇਹ ਜਿਹੜਾ ਗਾ ਉਹ ਚੱਕਿਆ ਨਹੀਂ ਜਾਊਗਾ।
ਹੂੰ ਹੂੰ
ਇੱਥੇ ਅਸੀਂ ਬੈਠੇ ਆ ਤੇ ਇੱਥੇ ਹੀ ਅਸੀਂ ਬੈਠੇ ਰਹਾਂਗੇ।
ਰਫਤਾਰ ਪ੍ਰਸ਼ਾਸਨ ਆਇਆ ਬਈ ਇੱਥੇ?
ਪ੍ਰਸ਼ਾਸਨ ਆਇਆ ਜੀ, ਉਹ ਲਾਸ਼ ਨੂੰ ਲਿਜਾਣ ਲੱਗੇ ਸੀ ਸਰਪੰਚ ਸਾਹਿਬ ਦੀ ਨੂੰ, ਤੇ ਪਿੰਡ ਸਾਰਾ ਇਕੱਠਾ ਹੋ ਗਿਆ ਤੇ ਫਿਰ ਲਾਸ਼ ਆ ਜਿਹੜੀ ਉਹ ਨਹੀਂ ਲਿਜਾਣ ਦਿੱਤੀ ਤੇ ਐਂਬੂਲੈਂਸ ਵੀ ਉਹ ਇੱਥੇ ਲਾ ਕੇ ਖੜੇ ਆ, ਠੀਕ ਆ।
ਜੀ।
ਉਹ ਕਹਿੰਦੇ ਵੀ ਲਾਸ਼ ਅਸੀਂ ਲੈ ਕੇ ਜਾਣੀ ਆ, ਪਰ ਨਹੀਂ ਬਾਈ, ਸਾਨੂੰ ਪਤਾ ਉਹ ਮੂਸੇ ਵਾਲੇ ਦਾ ਵੀ ਅੱਜ ਤੱਕ ਇਨਸਾਫ ਮਿਲਿਆ? ਬਲਕੌਰ ਸਿੰਘ ਅੱਜ ਵੀ ਧੱਕੇ ਖਾਂਦਾ ਫਿਰਦਾ ਗਾ ਕੋਰਟਾਂ ਕਚਹਿਰੀਆਂ ਦੇ ਵਿੱਚ। ਇੰਨਾ ਵੱਡਾ ਨਾਂ ਸੀਗਾ ਮੂਸੇ ਵਾਲੇ ਦਾ, ਜਦੋਂ ਉਹਨੂੰ ਨਹੀਂ ਇਨਸਾਫ ਮਿਲਿਆ, ਉਦੋਂ ਵੀ ਇਹ ਕਹਿੰਦੇ ਸੀ ਵੀ ਲਾਸ਼ ਨਾ ਚੱਕੋ ਭਾਈ, ਫੇਰ ਨਹੀਂ ਕੋਈ ਇਨਸਾਫ ਮਿਲਣਾ। ਇੰਨਾ ਵਰਲਡ ਨਾ ਵਰਲਡ ਦੇ ਉੱਤੇ ਉਹ ਬੰਦੇ ਦਾ ਨਾਂ ਸੀ, ਜਦੋਂ ਉਹਦਾ ਪਿਓ ਐਂ ਧੱਕੇ ਖਾਂਦਾ ਫਿਰਦਾ, ਉਹਨੂੰ ਇਨਸਾਫ ਨਹੀਂ ਮਿਲਿਆ, ਉਹ ਸਾਨੂੰ ਇੱਥੇ।
ਜਿੱਦੇ ਸੰਸਕਾਰ ਹੋ ਗਿਆ, ਉਹਦੇ ਬਾਈ ਕੋਈ ਇਨਸਾਫ ਨਹੀਂ ਮਿਲਣਾ ਹੈ। ਮੈਂ ਸਾਰੇ ਪਿੰਡ ਵਾਲਿਆਂ ਨੂੰ ਵੀ ਕਹਿ ਦਿੰਦਾ, ਮੀਡੀਆ ਦੇ ਜ਼ਰੀਏ ਵੀ ਮੈਂ ਇਹ ਗੱਲ ਕਹਿਣਾ ਵੀ ਵੱਡੀ ਗਿਣਤੀ ਦੇ ਵਿੱਚ ਉਹ ਬੰਦਾ ਪੰਜਾਬ ਖਾਤਰ ਬੋਲਦਾ ਸੀ। ਅੱਜ ਸਿਰਫ ਸਹਿਣੇ ਪਿੰਡ ਦੀ ਜ਼ਿੰਮੇਵਾਰੀ ਨਹੀਂ ਸੀ ਇੱਥੇ ਰੋਡ ਤੇ ਬਹਿਣਾ, ਜ਼ਿੰਮੇਵਾਰੀ ਸਾਰੇ ਪੰਜਾਬ ਦੀ ਬਣਦੀ ਆ। ਅੱਜ ਸਹਿਣੇ ਪਿੰਡ ਦਾ ਸਰਪੰਚ ਜਿਹੜਾ ਬੇਖੌਫ ਹੋ ਕੇ ਬੋਲਦਾ ਸੀ, ਅੱਜ ਉਹ ਜਹਾਨ ਤੋਂ ਗਿਆ। ਕੱਲ ਨੂੰ ਕਿਸੇ ਦੇ ਵੀ ਧੀ ਪੁੱਤ ਦੀ ਵਾਰੀ ਆ ਸਕਦੀ ਆ, ਠੀਕ ਆ? ਇਹਨਾਂ ਨੂੰ ਨੱਥ ਪਾਉਣੀ ਪਊਗੀ, ਇੱਥੇ ਇਕੱਠੇ ਹੋ ਕੇ ਬਹਿਣਾ ਪਊ, ਫੇਰ ਗੱਲ ਬਣੂ, ਨਹੀਂ ਗੱਲ ਨਹੀਂ ਬਣਨੀ ਬਾਈ।
ਰਫਤਾਰ, ਤੁਸੀਂ ਨਾਲ ਰਹੇ ਹੋ, ਪਹਿਲਾਂ ਵੀ ਕੋਈ ਧਮਕੀਆਂ ਆਈਆਂ? ਦੱਸਿਆ ਉਹਨਾਂ ਨੇ ਕੁਝ?
ਪਹਿਲਾਂ ਪਹਿਲਾਂ ਬਾਈ ਲਗਾਤਾਰ ਧਮਕੀਆਂ ਆਉਂਦੀਆਂ ਰਹੀਆਂ। ਮੈਂ ਉਸ ਤੋਂ ਬਾਅਦ ਜ਼ਿਆਦਾ ਮਿਲਿਆ ਨਹੀਂ ਸੀ ਬਾਈ ਨੂੰ। ਅਸੀਂ ਇਕੱਠੇ ਜਦੋਂ ਸਮਾਂ ਬਿਤਾਇਆ, ਜਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਨਾਲ ਹੁੰਦੇ ਸੀ, ਉਦੋਂ ਇਹਨਾਂ ਨੂੰ ਧਮਕੀਆਂ ਆਉਂਦੀਆਂ ਰਹੀਆਂ ਨੇ। ਤੇ ਪਿੰਡ ਵਾਲਿਆਂ ਦੇ ਦੱਸਣ ਮੁਤਾਬਕ ਲਾਭ ਸਿੰਘ ਵੀ ਧਮਕੀ ਦੇ ਕੇ ਗਿਆ ਸੀ ਹਸਪਤਾਲ, ਕਹਿੰਦਾ ਤੈਨੂੰ ਮਰਾਉਂਗਾ।
ਅੱਛਾ।
ਉਹ ਪਿੰਡ ਆ, ਪਿੰਡ ਦੇ ਬੰਦੇ ਚਸ਼ਮਦੀਦ ਗਵਾਹ ਨੇ, ਠੀਕ ਹੈ ਬਾਈ? ਮੈਨੂੰ ਤੁਸੀਂ ਦੱਸੋ ਵੀ ਲਾਭ ਸਿੰਘ ਉੱਗੋ ਕਹਿੰਦੇ ਸ਼ੱਕ ਹੈਗਾ ਕਿ ਨਹੀਂ ਹੈਗਾ? ਇਹ ਮਰਵਾਈ ਲਾਭ ਸਿੰਘ ਉੱਗੋ ਨੇ ਆ। ਸੁਣਦੇ ਹੋ ਤੁਸੀਂ ਆ ਮੈਕਾਂ ਦੇ ਵਿੱਚ ਸੁਣ ਲਈ ਬਾਜ।
ਹਾਂਜੀ, ਅੱਗੇ ਆ ਜਾਓ।
ਆ ਆ ਜਾਓ।
ਫੋਨ ਦੇ ਵਿੱਚ ਕਲਿੱਪ ਆ ਗਈ ਜੀ ਤੇ ਲਾਭ ਸਿੰਘ।
ਆ ਪਰਸੋਂ ਦੀ ਕੋਈ ਗੱਲ ਆ, ਪਰਸੋਂ ਧਰਨਾ ਸੀ, ਆਪ ਵਾਲੇ ਸਰਪੰਚ ਵੀ ਬੈਠੇ ਸੀ ਤਿੰਨ ਚਾਰ।
ਮੈਂ ਤੇਰੇ ਮਾਰ ਕੇ ਥੱਪੜ ਤੈਨੂੰ ਜੇਲ੍ਹ ਦੇ ਅੰਦਰ ਵੀ ਸਿੱਟ ਦੂੰ।
ਜੀ, ਉਹ ਵਿਵਾਦ ਹੋਇਆ।
ਉਹ ਆਪਣੇ
ਪੁਰਾਣੀ ਪੁਰਾਣੀ ਵੀਡੀਓ।
ਉਹ ਪੁਰਾਣੀ ਵੀ ਪਰਸੋਂ ਦੀ ਗੱਲ ਹੈ ਵੀਰੇ।
ਹਾਂਜੀ।
ਵੀਡੀਓ ਹੈ ਤਾਂ ਹੈਗਾ ਇੱਕ ਮਿੰਟ। ਉਹ ਆਪਣੇ ਕੋਲ ਉਹ ਆਪਣੇ ਕੋਲੇ ਵੀਡੀਓ ਸਬੂਤ ਹੈ ਹੈਗਾ ਨਾ।